ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਗਰਮੀਆਂ ਵਾਲੇ ਕੱਪੜੇ ਦੀ keski ਬਣਾਉਣੀ ਸਿਖਾਉਣੇ ਆ ਜੀ, ਬਹੁਤ ਹੀ ਸੌਖੇ ਤਰੀਕੇ ਨਾਲ, ਜਿਹੜੀ ਕਿ ਬਹੁਤ ਹੀ ਵਧੀਆ ਸ਼ੇਪ ਦੀ ਬਣਦੀ ਹੈ। ਜਿਵੇਂ ਦੇਖੋ ਭੈਣਾਂ ਦਾ ਅੰਮ੍ਰਿਤ ਛਕਿਆ ਹੁੰਦਾ, ਉਹ ਤਾਂ ਬੰਨ੍ਹਦੀਆਂ ਬੰਨ੍ਹਦੀਆਂ, ਤੇ ਆਪਾਂ ਵੀ ਦੇਖੋ ਘਰਾਂ ਦੇ ਵਿੱਚ ਜਿਵੇਂ ਛੋਟੇ ਬੱਚੇ ਹੁੰਦੇ ਆ ਆਪਾਂ ਹਨਾ, ਉਹਨਾਂ ਦੇ ਵੀ ਬਣਾ ਕੇ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹਾਂ ਸਿਰ ਢੱਕ ਕੇ, ਤੇ ਆਪਾਂ ਤੁਹਾਨੂੰ ਬਣਾਉਣੀ ਸਿਖਾਉਂਦੇ ਹਾਂ। ਦੇਖੋ ਜਿਵੇਂ ਆਪਣੇ ਕੋਲੇ ਗਰਮੀਆਂ ਵਾਲਾ ਕੱਪੜਾ ਜੀ, ਆਪਾਂ ਇਹ ਪੀਸ ਲੈਤਾ 9 ਇੰਚ ਲੰਬਾ ਤੇ 6.5 ਇੰਚ ਇਹਦੀ ਚੌੜਾਈ ਹੈ। ਦੇਖੋ ਉਸ ਤੋਂ ਬਾਅਦ ਆਪਾਂ ਇਹਨੂੰ ਡਬਲ ਕਰ ਲਿਆ। ਡਬਲ ਕਰਨ ਤੋਂ ਬਾਅਦ ਦੇਖੋ ਨੀਚੋਂ 2 ਇੰਚ ਦੀ ਆਪਾਂ ਇਸ ਤਰ੍ਹਾਂ ਰੱਖ ਕੇ ਬਾਕੀ ਗਲਾਈ ਦੇਵਾਂਗੇ, ਉੱਪਰੋਂ ਦੇਵਾਂਗੇ ਜੀ ਅੱਧੇ ਇੰਚ ਦੀ ਗਲਾਈ। ਦੇਖੋ ਇਹ ਇਸ ਤਰ੍ਹਾਂ ਇਹਦੀ ਸ਼ੇਪ ਆ ਜਾਊਗੀ। ਜਦੋਂ ਆਪਾਂ ਇਹਨੂੰ ਖੋਲਾਂਗੇ ਤਾਂ ਨੀਚੋਂ ਇਹ 4 ਇੰਚ ਦਾ ਰਹਿ ਜਾਊਗਾ। ਉਸ ਤੋਂ ਬਾਅਦ ਦੇਖੋ ਇਹਨੂੰ ਆਪਾਂ ਇੱਕ ਸਾਈਡ ਤੋਂ ਲੈ ਕੇ ਇੰਚੀ ਟੇਪ ਨੂੰ ਇਸ ਤਰ੍ਹਾਂ ਘੁਮਾਉਂਦੇ ਹੋਏ ਸਾਰੇ ਪਾਸੇ ਆਪਾਂ ਇਹਨੂੰ ਮਿਣਾਂਗੇ ਕਿ ਇਹਦੀ ਮਤਲਬ ਕਿ ਸਾਰਾ ਘੇਰਾ ਕਿੰਨਾ ਬਣਦਾ। ਦੇਖੋ ਆਪਣੇ ਕੋਲੇ ਘੇਰਾ ਬਣਿਆ ਜੀ ਇਹ 23 ਇੰਚ। 23 ਇੰਚ ਆਪਾਂ ਹੁਣ ਕੱਪੜਾ ਲਵਾਂਗੇ ਲੰਬਾ ਤੇ ਉਹਨੂੰ ਡਬਲ ਕਰਾਂਗੇ ਤਾਂ ਜੋ ਨੀਚੇ ਆਪਾਂ ਨੂੰ ਫੋਲਡ ਕਰਨ ਲੇੜ ਮਾਰਨ ਦੀ ਲੋੜ ਨਾ ਪਵੇ। ਫੋਲਡ ਕਰਨ ਤੋਂ ਬਾਅਦ 23 ਇੰਚ ਆਪਾਂ ਮਤਲਬ ਕਿ ਲੰਬਾ ਲੈ ਕੇ ਤੇ 5 ਇੰਚ ਦੀ ਉਹਦੀ ਚੌੜਾਈ ਲਵਾਂਗੇ। ਦੇਖੋ ਆਪਾਂ ਇਸ ਤਰ੍ਹਾਂ ਕੱਪੜਾ ਲੈ ਲੈਂਦੇ ਹਾਂ ਤੇ 16 ਇੰਚ ਆਪਾਂ ਐਕਸਟਰਾ ਕੱਪੜਾ ਲਵਾਂਗੇ। ਦੇਖੋ ਜਿਹੜੀਆਂ ਕਿ ਪਿੱਛੇ ਤਣੀਆਂ ਬੰਨੀਆਂ ਜਾਣ। 16 ਇੰਚ ਤੇ 23 ਇੰਚ ਆਪਾਂ ਕੱਪੜਾ ਲੈਣਾ ਜੀ, ਇਹ ਪੂਰਾ 39 ਇੰਚ। ਇੰਨਾ ਆਪਣੇ ਕੋਲੇ ਕੱਪੜਾ ਹੋਣਾ ਚਾਹੀਦਾ। ਇੱਕ ਅੱਧਾ ਇੰਚ ਘੱਟ ਵੀ ਜਾਵੇ ਦੇਖੋ ਕੋਈ ਗੱਲ ਨਹੀਂ, ਵੈਸੇ ਇੰਨਾ ਕੱਪੜਾ ਜੇ ਆਪਾਂ ਲਵਾਂਗੇ ਤਾਂ ਬਿਲਕੁਲ ਬੰਨਣਾ ਵੀ ਬਿਲਕੁਲ ਸਹੀ ਰਹੂਗਾ। ਲੋ ਜੀ, ਹੁਣ ਆਪਾਂ ਕੀ ਕਰਨਾ, ਆਪਾਂ ਇਹਦਾ ਕੱਪੜੇ ਨੂੰ ਡਬਲ ਫੋਲਡ ਕਰਕੇ ਆਪਾਂ ਇਹਦਾ ਸੈਂਟਰ ਕੱਢ ਲਾਂਗੇ। ਦੇਖੋ ਸੈਂਟਰ ਕੱਢ ਕੇ ਆਪਾਂ ਇਹਦੇ ਸੈਂਟਰ ਦੇ ਨਿਸ਼ਾਨ ਲਾਵਾਂਗੇ ਤੇ ਇਸੇ ਤਰ੍ਹਾਂ ਆਪਾਂ ਜਿਹੜਾ ਆਪਾਂ 9 ਇੰਚ ਕੱਪੜਾ ਲੈਤਾ ਸੀ ਲੰਬਾ ਤੇ ਉਹਨੂੰ ਫੋਲਡ ਕਰਕੇ ਉਹਦਾ ਸੈਂਟਰ ਲੈ ਲਾਂਗੇ। ਦੇਖੋ ਸੈਂਟਰ ਨਾਲ ਸੈਂਟਰ ਮਿਲਾ ਕੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਘੁਮਾਉਂਦੇ ਹੋਏ ਇਸ ਤਰ੍ਹਾਂ ਸੀਨ ਮਾਰਾਂਗੇ ਤੇ ਸਾਈਡਾਂ ਤੇ ਜਿਹੜਾ ਕੱਪੜਾ ਵਧਮਾ ਰਹਿ ਗਿਆ ਜੀ ਤੇ ਉਹ ਆਪਣੇ ਬੰਨਣ ਦੇ ਕੰਮ ਆਊਗਾ। ਉਸ ਤੋਂ ਬਾਅਦ ਦੇਖੋ ਮੈਂ ਛੋਟਾ ਜਿਹਾ ਕੱਪੜਾ ਲੈਤਾ, ਨੀਚੇ ਜਿਹੜੀ ਆਪਾਂ 4 ਇੰਚ ਦਾ ਛੱਡਿਆ ਸੀਗਾ ਪੀਸ, ਉੱਥੇ ਆਪਾਂ ਦੋ ਵਲ ਪਾ ਕੇ ਕੱਪੜੇ ਉੱਤੇ ਲਾਵਾਂਗੇ ਜੀ ਉਹਦੇ ਉੱਤੇ ਕੱਪੜਾ। ਇਹ ਆਪਾਂ ਲੈਤਾ 2 ਇੰਚ ਚੌੜਾ, ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਦਾਂਗੇ। ਦੇਖੋ ਫੋਲਡ ਕਰਨ ਤੋਂ ਬਾਅਦ ਦੇਖੋ ਨੀਚੋਂ ਬਿਲਕੁਲ ਇਹਦੀ ਸਫਾਈ ਆ ਜਾਊਗੀ ਇਸ ਤਰ੍ਹਾਂ। ਵਧਮਾ ਕੱਪੜਾ ਆਪਾਂ ਇਹਨੂੰ ਕੱਟ ਦਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਨਿਸ਼ਾਨ ਨਾਲ ਨਿਸ਼ਾਨ ਮਿਲਾਉਂਦੇ ਹੋਏ ਆਪਾਂ ਸਾਰੇ ਸਾਈਡ ਤੇ ਕੱਪੜੇ ਨੂੰ ਇਸ ਤਰ੍ਹਾਂ ਦੋਨੇ ਸਾਈਡਾਂ ਤੇ ਇੱਕੋ ਜਿਹਾ ਆ ਜਾਊਗਾ ਤੇ ਆਪਾਂ ਇਹਨੂੰ ਸੀਨ ਲਾ ਦਾਂਗੇ। ਲਓ ਜੀ, ਇਹ ਆਪਣੀ ਸੀਨ ਲੱਗ ਗਈ ਹੈ। ਤੇ ਉਸ ਤੋਂ ਬਾਅਦ ਦੇਖੋ ਆਪਣੇ ਸਾਈਡਾਂ ਤੇ ਜਿਹੜਾ ਕੱਪੜਾ ਬਚ ਗਿਆ ਇਸ ਤਰ੍ਹਾਂ ਉਹਦੀ ਚੌੜਾਈ ਹੈਗੀ ਹੈ ਜਿਹੜੀ, ਉੱਥੋਂ ਆਪਾਂ ਉਹਨੂੰ ਕਾਟ ਪਾਵਾਂਗੇ।
ਦੇਖੋ, ਸਿਰੇ ਤੋਂ ਆਪਾਂ 1 ਇੰਚ ਦਾ ਲੈ ਕੇ ਕੱਪੜਾ, 1 ਇੰਚ ਜਾਂ 1.5 ਇੰਚ ਦਾ ਲੈ ਲੈਣਾ ਬਸ ਆਪਾਂ। ਉਸ ਤੋਂ ਬਾਅਦ ਦੇਖੋ, ਆਪਾਂ ਨੀਚੇ ਤੱਕ ਜਿੱਥੇ ਤੱਕ ਆਪਾਂ ਸੀਨ ਲਗਾਈ ਉੱਥੇ ਤੱਕ ਉਹਨੂੰ ਸ਼ੇਪ ਦਿੰਦੇ ਹੋਏ ਆਪਾਂ ਐਂ ਗੋਲਾਈ ਦਿੰਦੇ ਹੋਏ ਇਹਨੂੰ ਕਾਟ ਪਾ ਦਾਂਗੇ। ਲਓ ਜੀ, ਇਸ ਤਰ੍ਹਾਂ ਇਹ ਆਪਣਾ ਜਿਹੜਾ ਹੈਗੇ ਜੀ keski ਬਣ ਜੂਗੀ। ਦੇਖੋ, ਜਿਹੜਾ ਨੀਚੇ ਕੱਪੜਾ ਛੱਡਿਆ, ਪਹਿਲਾਂ ਆਪਾਂ ਉਹਦੇ ਜਿਹੜੇ ਲੜ ਆ ਉਹਨੂੰ ਬੰਦ ਕਰਾਂਗੇ। ਬੰਦ ਕਰਨ ਤੋਂ ਬਾਅਦ ਜੀ ਅੰਦਰ ਫੋਲਡ ਕਰਦੇ ਹੋਏ ਥੋੜ੍ਹਾ ਥੋੜ੍ਹਾ ਦੋਨੇ ਸਾਈਡਾਂ ਤੋਂ ਅੰਦਰ ਫੋਲਡ ਕਰਾਂਗੇ ਕੱਪੜਾ ਅਤੇ ਉਸ ਤੋਂ ਬਾਅਦ ਆਪਾਂ ਸੀਨ ਲਾਵਾਂਗੇ। ਦੋਨੇ ਸਾਈਡਾਂ ਇਸ ਤਰ੍ਹਾਂ ਆਪਾਂ ਕਰ ਲਾਂਗੇ। ਲਓ ਜੀ, ਇਹ ਦੇਖੋ, 2 ਕੁ ਮਿੰਟਾਂ ਦਾ ਕੰਮ ਸੀ, ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।